ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਏ ਆ ਜੀ ਆਪਾਂ ਨੇ ਕੜਾਹੀ ਦਮ ਆਲੂ, ਠੀਕ ਆ ਜੀ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਕਲਰ ਚੈੱਕ ਕਰੋ ਸਬਜ਼ੀ ਦਾ ਤੁਸੀਂ, ਆ ਦੇਖੋ, ਠੀਕ ਆ ਜੀ। ਸੋ ਜਿਹੜੇ ਤਰੀਕੇ ਨਾਲ ਮੈਂ ਸਬਜ਼ੀ ਬਣਾਈ ਆ ਕੜਾਹੀ ਦਮ ਆਲੂ, ਠੀਕ ਆ ਜੀ, ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਇੱਕ ਬਹੁਤ ਹੀ ਵਧੀਆ ਰੈਸਪੀ ਜਿਹੜੀ ਉਹ ਬਣਾ ਕੇ ਦਿਖਾਉਂਗੇ। ਪਨੀਰ ਦੀ ਸਬਜ਼ੀ ਵੀ ਫੈਲ ਹੈ ਸਬਜ਼ੀ ਦੇ ਅੱਗੇ, ਠੀਕ ਹੈ ਜੀ। ਨਜ਼ਾਰਾ ਆ ਜਾਊਗਾ ਤੁਹਾਨੂੰ ਬਣਾ ਕੇ ਤੇ ਖਾ ਕੇ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਕੜਾਹੀ ਦਮ ਆਲੂ ਦੀ ਸਬਜ਼ੀ, ਰੈਸਪੀ ਕਰਦੇ ਆ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਕੜਾਹੀ ਦਮ ਆਲੂਆਂ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਜੀ ਆਲੂ, ਜਿਹੜੇ ਕਿ ਇੱਥੇ ਮੈਂ ਤਿੰਨ ਆਲੂ ਲਏ ਆ, ਠੀਕ ਹੈ ਜੀ, ਓਵਰ ਸਾਈਜ਼ ਦੇ। ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰੂੰਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਕਟਿੰਗ ਆਪਾਂ ਨੇ ਇਹਨਾਂ ਦੀ ਕਰਨੀ ਆ। ਆਲੂ ਆ ਜਿਹੜੇ ਥੋੜ੍ਹੇ ਜਿਹੇ ਆਪਾਂ ਨੇ ਮੋਟੇ ਰੱਖਣੇ ਆ, ਠੀਕ ਹੈ ਜੀ, ਜ਼ਿਆਦਾ ਬਰੀਕ ਨਹੀਂ ਕਰਨੇ। ਇਸ ਤਰੀਕੇ ਦੇ ਆਪਾਂ ਨੇ ਆਲੂ ਜਿਹੜੇ ਉਹ ਕੱਟ ਕਰ ਲੈਣੇ ਆ ਜੀ, ਠੀਕ ਹੈ ਜੀ। ਆ ਦੇਖੋ ਕਿੰਨੇ ਵਧੀਆ ਇਹ ਕੱਟ ਹੋ ਗਿਆ। ਤੇ ਆਪਾਂ ਸਾਰੇ ਹੀ ਆਲੂਆਂ ਨੂੰ ਐਦਾਂ ਹੀ ਕੱਟ ਲੈਂਦੇ ਆ, ਠੀਕ ਹੈ ਜੀ। ਆਲੂ ਥੋੜ੍ਹੇ ਜਿਹੇ ਮੋਟੇ ਰੱਖਣੇ ਪੈਂਦੇ ਇਹ ਸਬਜ਼ੀ ਦੇ ਵਿੱਚ। ਤੇ ਲਓ ਜੀ, ਆਲੂਆਂ ਨੂੰ ਲੈਂਦੇ ਆ ਕੱਟ ਆਪਾਂ ਹੁਣ ਸਾਰਿਆਂ ਨੂੰ। ਆਲੂਆਂ ਦੀ ਕਟਿੰਗ ਆਪਾਂ ਨੇ ਕਰ ਲਈ ਹੈ ਜੀ। ਆ ਦੇਖੋ ਕਿੰਨੇ ਵਧੀਆ ਆਲੂ ਕੱਟ ਹੋ ਚੁੱਕੇ ਆ। ਤੇ ਹੁਣ ਆਪਾਂ ਨੂੰ ਚਾਹੀਦੀ ਇੱਕ ਸ਼ਿਮਲਾ ਮਿਰਚ ਇਹਨਾਂ ਦੇ ਵਿੱਚ ਪਾਉਣ ਵਾਸਤੇ। ਤੇ ਆਪਾਂ ਸ਼ਿਮਲਾ ਮਿਰਚ ਵੀ, ਠੀਕ ਹੈ ਜੀ, ਕਰਦ ਆਪਾਂ ਤੇ ਪੁੱਠੀ ਫੜ ਹੋ ਗਈ ਤੀ, ਸ਼ਿਮਲਾ ਮਿਰਚ ਵੀ ਆਪਾਂ ਕੱਟ ਲੂੰਗੇ। ਸੋ ਇਸ ਤਰੀਕੇ ਦੀ ਆਪਾਂ ਨੇ ਸ਼ਿਮਲਾ ਮਿਰਚ ਕੱਟਣੀ ਆ, ਠੀਕ ਹੈ ਜੀ। ਤੇ ਇਸ ਤਰੀਕੇ ਦੀ ਆਪਾਂ ਨੇ ਸ਼ਿਮਲਾ ਮਿਰਚ ਜਿਹੜੀ ਉਹ ਕੱਟ ਲੈਣੀ ਆ। ਲਓ ਜੀ, ਠੀਕ ਹੈ ਜੀ, ਇੱਕ ਆਪਾਂ ਸ਼ਿਮਲਾ ਮਿਰਚ ਦਾ ਪੀਸ ਆ ਜਿਹੜਾ ਉਹ ਕੱਟ ਲਵਾਂਗੇ। ਸ਼ਿਮਲਾ ਮਿਰਚ ਆਪਾਂ ਨੇ ਕੱਟ ਲਈ ਆ ਜੀ। ਤੇ ਹੁਣ ਆਪਾਂ ਲਵਾਂਗੇ ਇੱਕ ਪਿਆਜ਼, ਠੀਕ ਹੈ ਜੀ। ਆਪਾਂ ਨੇ ਪਿਆਜ਼ ਕੱਟਣਾ। ਪਿਆਜ਼ ਦੀ ਜਿਹੜੀ ਆ ਬੈਕ ਸਾਈਡ, ਠੀਕ ਹੈ ਜੀ, ਆਹ ਚੀਜ਼ ਹੁੰਦੀ ਆ, ਆਪਾਂ ਨੇ ਕੱਢ ਦੇਣੀ ਆ, ਠੀਕ ਹੈ ਜੀ। ਇਹ ਕੱਢਣੀ ਜ਼ਰੂਰੀ ਆ। ਤੇ ਲਓ ਜੀ, ਤੇ ਹੁਣ ਆਪਾਂ ਇਹਨੂੰ ਐਦਾਂ ਕਿਊਬ ਜੇ ਕਰ ਲੂੰਗੇ, ਠੀਕ ਹੈ ਜੀ, ਇਹਦੇ ਐਡੇ ਐਡੇ ਕੁ ਪੀਸ ਕਰ ਲੈਣੇ ਆ। ਤੇ ਲਓ ਜੀ, ਸਬਜ਼ੀ ਆਪਣੀ ਕੱਟੀ ਗਈ। ਤੇ ਇੱਕ ਆਪਾਂ ਨੇ ਪਿਆਜ਼ ਚੌਪ ਕਰ ਲਿਆ, ਯਾਨੀ ਬਰੀਕ ਕਰ ਲਿਆ। ਤੇ ਦੋ ਆਪਣੇ ਕੋਲ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ ਤੇ ਲਸਣ, ਇਹ ਆਪਾਂ ਨੇ ਮਿਕਸੀ ਕਰਨਾ ਹੈ। ਤੇ ਤਿੰਨ ਆਪਣੇ ਕੋਲ ਟਮਾਟਰ ਹੈ ਮੀਡੀਅਮ ਸਾਈਜ਼ ਦੇ, ਠੀਕ ਹੈ ਜੀ, ਕੱਟ ਲਏ ਆਪਾਂ ਨੇ, ਇਹ ਵੀ ਆਪਾਂ ਨੇ ਮਿਕਸੀ ਕਰਨੀ ਹੈ, ਇਹਨਾਂ ਦਾ ਵੀ ਆਪਾਂ ਪੇਸਟ ਬਣਾਉਂਗੇ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਆਪਾਂ ਨੇ ਕਰਨਾ, ਆਪਾਂ ਨੇ ਆਲੂ ਆ ਜਿਹੜੇ ਉਹ ਉਬਾਲਣੇ ਆ, ਠੀਕ ਆ ਜੀ, ਯਾਨੀ ਬੋਇਲ ਕਰ ਲੈਣੇ ਆ। ਤੇ ਇੱਕ ਗੱਲ ਹੋਰ ਖਿਆਲ ਰੱਖਣਾ ਤੁਸੀਂ, ਆਲੂ ਆ ਜਿਹੜੇ ਜ਼ਿਆਦਾ ਨਹੀਂ ਉਬਾਲਣੇ ਹੈਗੇ, ਠੀਕ ਹੈ ਜੀ, ਓਵਰ ਕੁੱਕ ਨਹੀਂ ਕਰਨੇ ਹੈਗੇ, ਹਲਕੇ ਜਿਹੇ ਕੱਚੇ ਰੱਖਣੇ ਆ। ਤੇ ਲਓ ਜੀ, ਇਹਨਾਂ ਨੂੰ ਆਪਾਂ ਉਬਾਲ ਲੈਂਦੇ ਆ।
ਤੇ ਜਦੋਂ ਤੱਕ ਆਪਣੇ ਆਲੂ ਉਬਲਦੇ ਆ, ਆਪਾਂ ਸਮਾਨ ਜਿਹੜਾ ਉਹ ਮਿਕਸੀ ਕਰ ਲੈਂਦੇ ਆ, ਠੀਕ ਹੈ ਜੀ। ਤੇ ਲਓ ਜੀ, ਆਪਾਂ ਨੇ ਦੋ ਹਰੀਆਂ ਮਿਰਚਾਂ ਪਾ ਲਈਆਂ, ਥੋੜਾ ਜਿਹਾ ਲਸਣ, ਥੋੜਾ ਜਿਹਾ ਅਦਰਕ, ਤੇ ਇਹਨੂੰ ਆਪਾਂ ਨੇ ਥੋੜਾ ਜਿਹਾ, ਠੀਕ ਹੈ ਜੀ, ਦਰਦਰਾ ਜਿਹਾ ਗ੍ਰਾਈਂਡ ਕਰ ਲੈਣਾ ਹੈ। ਤੇ ਇਸ ਤਰੀਕੇ ਦਾ ਆਪਾਂ ਨੇ ਇਹਨੂੰ, ਠੀਕ ਹੈ ਜੀ, ਦਰਦਰਾ ਪੀਸ ਲੈਣਾ ਹੈ। ਤੇ ਹੁਣ ਆਪਾਂ ਪੀਸਦੇ ਹਾਂ ਟਮਾਟਰ। ਤੇ ਲਓ ਜੀ, ਤਿੰਨ ਆਪਾਂ ਨੇ ਟਮਾਟਰ ਪੀਸਣੇ ਆ, ਤੇ ਟਮਾਟਰ ਵੀ ਆਪਾਂ ਨੇ ਪੀਸ ਲਿਆ ਜੀ, ਠੀਕ ਹੈ ਜੀ। ਆ ਦੇਖੋ ਕਿੰਨੀ ਵਧੀਆ ਪਿਉਰੀ ਜਿਹੜੀ ਬਣ ਗਈ ਆ। ਤੇ ਲਓ ਜੀ, ਇੱਧਰ ਆਪਣੇ ਆਲੂ ਆ ਜਿਹੜੇ ਬੋਇਲ ਹੋ ਗਏ ਆ, ਠੀਕ ਹੈ ਜੀ। ਜਾਣੀ ਇਹ ਥੋੜੇ ਜਿਹੇ ਹਲਕੇ ਜਿਹੇ ਆਪਾਂ ਨੇ ਕੱਚੇ ਰੱਖਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਇਦਾਂ ਨਿਚੋੜ ਨਿਚੋੜ ਕੇ ਕਿਸੇ ਪਲੇਟ 'ਚ ਕੱਢ ਲੂੰਗੇ। ਆਲੂ ਆਪਾਂ ਨੇ ਪਲੇਟ ਦੇ ਵਿੱਚ ਕੱਢ ਲਿਆ ਜੀ। ਤੇ ਹੁਣ ਆਪਾਂ ਨੇ ਇਹਨੂੰ ਥੋੜੇ ਜਿਹੇ ਠੰਡੇ ਕਰਕੇ ਉਸ ਤੋਂ ਬਾਅਦ ਥੋੜੇ ਜਿਹੇ ਆਪਾਂ ਇਹਨਾਂ ਨੂੰ ਸ਼ੈਲੋ ਫਰਾਈ ਕਰੂੰਗੇ। ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਤੇ ਹੁਣ ਆਪਾਂ ਨੇ ਇਹਦੇ ਵਿੱਚ ਆਲੂਆਂ ਨੂੰ ਥੋੜਾ ਜਿਹਾ ਭੁੰਨਣਾ ਏ, ਤੇ ਤੇਲ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਤੇਲ ਆ ਜਿਹੜਾ ਉਹ ਗਰਮ ਹੋ ਚੁੱਕਿਆ ਏ। ਤੇ ਹੁਣ ਆਪਾਂ ਥੋੜੇ ਥੋੜੇ ਆਲੂ ਆ ਜਿਹੜੇ ਪਾ ਕੇ ਉਹ ਇਹਦੇ ਵਿੱਚ ਫਰਾਈ ਕਰ ਲੂੰਗੇ, ਠੀਕ ਹੈ ਜੀ। ਯਾਨੀ ਸ਼ੈਲੋ ਫਰਾਈ ਕਰਨੇ ਆਪਾਂ ਨੇ, ਤਾਂ ਜੋ ਆਲੂ ਆ ਥੋੜੇ ਜਿਹੇ ਭੁੰਨ ਹੋ ਜਾਵੇ। ਇਦਾਂ ਕਰਨ ਨਾਲ ਸਬਜ਼ੀ ਦਾ ਜਿਹੜਾ ਸਵਾਦ ਹੈ ਬਹੁਤ ਵਧੀਆ ਆਊਗਾ, ਠੀਕ ਹੈ ਜੀ। ਤੇ ਲਓ ਜੀ, ਆਲੂਆਂ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਆ। ਤੇ ਲਓ ਜੀ, ਆਲੂ ਆ ਜਿਹੜੇ ਆਪਣੇ ਉਹ ਭੁੰਨ ਹੋ ਚੁੱਕੇ ਆ, ਠੀਕ ਹੈ ਜੀ। ਸੋ ਇਸ ਤਰੀਕੇ ਦੇ ਆਪਾਂ ਨੇ ਇਹ ਥੋੜੇ ਜਿਹੇ ਭੁੰਨ ਲੈਣੇ ਆ। ਭੁੰਨਣ ਨਾਲ ਇੱਕ ਤਾਂ ਜਿਹੜੀ ਆਲੂਆਂ ਦੀ ਸਬਜ਼ੀ ਆ, ਠੀਕ ਹੈ ਜੀ, ਆਲੂ ਆ ਜਿਹੜੇ ਉਹ ਜ਼ਿਆਦਾ ਗਲੂਗੇ ਨਹੀਂ, ਠੀਕ ਹੈ ਜੀ, ਘੋਲੂਆ ਜਿਹਾ ਨਹੀਂ ਬਣੂਗਾ ਸਬਜ਼ੀ ਦਾ। ਤੇ ਇੱਕ ਨਾਲੇ ਸਬਜ਼ੀ ਦੇ ਵਿੱਚ ਬਹੁਤ ਵਧੀਆ ਫਲੇਵਰ ਆਊਗਾ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਆਲੂ ਆ ਜਿਹੜੇ ਥੋੜੇ ਜਿਹੇ ਫਰਾਈ ਕਰ ਲੈਣੇ ਆ। ਤੇ ਲਓ ਜੀ, ਆਲੂ ਆ ਜਿਹੜੇ ਆਪਣੇ ਸਾਰੇ ਹੀ ਸ਼ੈਲੋ ਫਰਾਈ ਹੋ ਚੁੱਕੇ ਆ। ਆ ਦੇਖੋ ਕਿੰਨੇ ਵਧੀਆ ਇਹ ਹੋਏ ਆ। ਸੋ ਇਸ ਤਰੀਕੇ ਨਾਲ ਤੁਸੀਂ ਆਲੂ ਆ ਜਿਹੜੇ ਉਹ ਫਰਾਈ ਕਰ ਲੈਂਦੇ ਆ। ਤੇ ਹੁਣ ਆਪਾਂ ਐਸੀ ਤੇਲ ਦੇ ਵਿੱਚ ਥੋੜਾ ਜਿਹਾ ਪਾਵਾਂਗੇ ਜੀਰਾ, ਤੇ ਇਹਨੂੰ ਹਲਕਾ ਜਿਹਾ ਆਪਾਂ ਭੁੰਨੂਗੇ। ਤੇ ਜਦੋਂ ਆਪਣਾ ਜੀਰਾ ਭੁੰਨਿਆ ਗਿਆ, ਫਿਰ ਪਾ ਦਾਂਗੇ ਆਪਾਂ ਇਹਦੇ ਵਿੱਚ ਇੱਕ ਬਰੀਕ ਕੱਟਿਆ ਹੋਇਆ ਪਿਆਜ਼, ਤੇ ਆਪਾਂ ਇਹਨੂੰ ਵੀ ਗੋਲਡਨ ਬਰਾਊਨ ਆ ਜਿਹੜਾ ਉਹ ਕਰ ਲੂੰਗੇ। ਤੇ ਜਦੋਂ ਪਿਆਜ਼ ਆਪਣੇ ਅੱਧੇ ਕੁ ਭੁੰਨੇ ਗਏ, ਦੋ ਚਮਚ ਪਾ ਦਾਂਗੇ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ, ਤੇ ਆਪਾਂ ਇਹਨੂੰ ਵੀ ਇਹਦੇ ਨਾਲ ਭੁੰਨੂਗੇ, ਠੀਕ ਹੈ ਜੀ, ਦੋ ਕੁ ਮਿੰਟ। ਤੇ ਜਦੋਂ ਅਦਰਕ, ਲਸਣ, ਹਰੀ ਮਿਰਚ ਭੁੰਨੀ ਗਈ, ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ, ਠੀਕ ਹੈ ਜੀ, ਜਾਂ ਕਸ਼ਮੀਰੀ ਲਾਲ ਮਿਰਚ ਪਾ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ, ਤੇ ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨੂਗੇ। ਤੇ ਭੁੰਨਦੇ ਟਾਈਮ ਤੇ ਆਪਾਂ ਨੇ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਦੇਣਾ ਏ। ਪਾਣੀ ਪਾਉਣ ਨਾਲ ਕਿਆ ਹੁੰਦਾ, ਠੀਕ ਹੈ ਜੀ, ਹਲਦੀ ਤੇ ਦੇਗੀ ਮਿਰਚ ਦਾ ਕਲਰ ਹੈ ਜਿਹੜਾ ਉਹ ਕਦੇ ਵੀ ਖਰਾਬ ਨਹੀਂ ਹੁੰਦਾ, ਯਾਨੀ ਹਲਦੀ ਤੇ ਦੇਗੀ ਮਿਰਚ ਜਲਦੀ ਨਹੀਂ ਹੈਗੀ। ਤੇ ਹੁਣ ਨਾਲੇ ਪਾ ਦਾਂਗੇ ਆਪਾਂ ਇਹਦੇ ਵਿੱਚ ਤਿੰਨ ਟਮਾਟਰਾਂ ਦੀ ਪਿਊਰੀ।
ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਤਿੰਨ ਤੋਂ ਚਾਰ ਮਿੰਟ। ਤੇ ਤਿੰਨ ਚਾਰ ਮਿੰਟ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ ਟੇਸਟ ਅਕੋਰਡਿੰਗ, ਜਿੰਨਾ ਕੁ ਤੁਸੀਂ ਖਾਂਦੇ ਹੋ, ਠੀਕ ਹੈ ਜੀ, ਓਨਾ ਕੁ ਨਮਕ ਤੁਸੀਂ ਇਹਦੇ ਵਿੱਚ ਐਡ ਕਰ ਲਿਓ, ਪਾ ਲਿਓ। ਤੇ ਇੱਕ ਚਮਚ ਪਾਵਾਂਗੇ ਆਪਾਂ ਧਨੀਏ ਪਾਊਡਰ ਦਾ, ਠੀਕ ਹੈ ਜੀ। ਤੇ ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ, ਤੁਹਾਡੇ ਕੋਲ ਜਿਹੜਾ ਮਸਾਲਾ ਅਵੇਲੇਬਲ ਹੋਇਆ, ਠੀਕ ਹੈ ਜੀ, ਗਰਮ ਮਸਾਲਾ, ਕਿਚਨ ਕਿੰਗ ਜਾਂ ਜੀਰਾ ਪਾਊਡਰ, ਤੁਸੀਂ ਕੋਈ ਵੀ ਮਸਾਲਾ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਐਡ ਕਰ ਸਕਦੇ ਹੋ। ਤੇ ਲਓ ਜੀ, ਮੈਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਲਈ ਤੇ ਤਿੰਨ ਚਾਰ ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ। ਤੇ ਮਸਾਲਾ ਭੁੰਨਦਿਆਂ ਨੂੰ ਆਪਾਂ ਨੂੰ ਤਿੰਨ ਚਾਰ ਮਿੰਟ ਹੋ ਗਏ ਆ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਸ਼ਿਮਲਾ ਮਿਰਚ ਤੇ ਪਿਆਜ਼। ਤੇ ਲਓ ਜੀ, ਇਹਨਾਂ ਨੂੰ ਵੀ ਆਪਾਂ ਪਕਾਉਂਗੇ ਦੋ ਤਿੰਨ ਮਿੰਟ, ਆਪਾਂ ਇਹਨਾਂ ਨੂੰ ਪਕਾ ਲੂੰਗੇ ਹੋਰ, ਤਾਂ ਜੋ ਪਿਆਜ਼ ਤੇ ਸ਼ਿਮਲਾ ਮਿਰਚ ਆ ਜਿਹੜੇ ਥੋੜ੍ਹੇ ਜਿਹੇ ਨਰਮ ਹੋ, ਹਲਕੇ ਜਿਹੇ ਸੌਫਟ ਹੋ ਜਾਵੇ। ਤੇ ਇੱਥੇ ਆਪਾਂ ਇੱਕ ਢੱਕਣ ਜਾਂ ਇੱਕ ਚਮਚ ਇਹਦੇ ਵਿੱਚ ਪਾ ਦੂੰਗੇ ਸਿਰਕੇ ਦਾ, ਠੀਕ ਹੈ ਜੀ, ਵਾਈਟ ਵਿਨੇਗਰ। ਇਹ ਨਾਲ ਬਹੁਤ ਵਧੀਆ ਸਬਜ਼ੀ ਦਾ ਫਲੇਵਰ ਆਊਗਾ, ਠੀਕ ਹੈ ਜੀ। ਜ਼ਿਆਦਾ ਨਹੀਂ ਪਾਉਣਾ ਸਿਰਕਾ, ਇੱਕ ਚਮਚ ਜਾਂ ਇੱਕ ਢੱਕਣ ਪਾਉਣਾ ਹੈ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਆਪਾਂ ਦੋ ਤਿੰਨ ਮਿੰਟ ਇਹਨੂੰ ਪਕਾਉਂਦੇ ਹਾਂ। ਦੋ ਤਿੰਨ ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ ਐਡ ਕਰੂੰਗੇ। ਤੇ ਲਓ ਜੀ, ਦੋ ਤਿੰਨ ਮਿੰਟ ਪਕਾਉਣ ਤੋਂ ਬਾਅਦ ਤੇ ਲਓ ਜੀ, ਹੁਣ ਆਪਾਂ ਇਹ 'ਚ ਕਰਦੇ ਹਾਂ ਆਪਣੇ ਆਲੂ ਜਿਹੜੇ ਆਪਾਂ ਨੇ ਉਬਾਲ ਕੇ ਤੇ ਸ਼ੈਲੋ ਫਰਾਈ ਕਰਕੇ ਰੱਖੇ ਤੇ ਉਹ ਕਰਦੇ ਆਪਾਂ ਐਡ। ਤੇ ਇਹਨੂੰ ਕਰਦੇ ਹਾਂ ਮਸਾਲੇ ਨਾਲ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰੂੰਗੇ, ਠੀਕ ਹੈ ਜੀ, ਹਲਕਾ ਜਿਹਾ, ਤੁਸੀਂ ਦੇਖ ਸਕਦੇ ਹੋ, ਤਾਂ ਜੋ ਜਿਹੜੀ ਗਰੇਵੀ ਆਪਣੀ ਮਸਾਲਾ ਏ ਉਹ ਆਲੂਆਂ ਦੇ ਉੱਪਰ ਚੰਗੀ ਤਰ੍ਹਾਂ ਲਿਪਟ ਜਾਵੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਮੀਡੀਅਮ ਆਂਚ ਪਰ ਦੋ ਕੁ ਮਿੰਟ ਆਪਾਂ ਇਹਨੂੰ ਹੋਰ ਪਕਾਉਂਦੇ ਹਾਂ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਆ ਜੀ। ਆਹ ਦੇਖੋ ਜੀ, ਕਲਰ ਚੈੱਕ ਕਰੋ ਸਬਜ਼ੀ ਦਾ ਤੁਸੀਂ, ਕਿੰਨਾ ਵਧੀਆ ਕਲਰ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਦਮ ਕੜਾਹੀ ਆਲੂ। ਤੇ ਉੱਪਰ ਪਾ ਲਿਆ ਆਪਾਂ ਨੇ ਕੱਟਿਆ ਹੋਇਆ ਬਰੀਕ ਹਰਾ ਧਨੀਆ। ਤੇ ਹੁਣ ਸਬਜ਼ੀ ਨੂੰ ਕਰਦੇ ਆਪਾਂ ਸਰਵ ਪਲੇਟ ਦੇ ਵਿੱਚ। ਤੁਸੀਂ ਕਲਰ ਚੈੱਕ ਕਰੋ ਸਬਜ਼ੀ ਦਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ, ਰੂਹ ਖੁਸ਼ ਹੋ ਜੂਗੀ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਆ ਦੇਖੋ, ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ, ਠੀਕ ਹੈ ਜੀ, ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਕੜਾਹੀ ਦਮ ਆਲੂ ਦੀ ਸਬਜ਼ੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।